ਖਬਰਾਂ ਦੇ ਬੁਲੇਟਿਨ 'ਚ ਤੁਹਾਡਾ ਸਵਾਗਤ ਹੈ। ਨਜ਼ਰ ਮਾਰਦੇ ਹਾਂ ਅੱਜ ਦੀਆਂ ਖਾਸ ਖਬਰਾਂ ਤੇ। ਡਿਊਟੀ ਤੋਂ ਘਰ ਪਰਤ ਰਹੇ ਸਕੂਟਰ ਸਵਾਰ ਦੀ ਤੇਜ਼ ਰਫ਼ਤਾਰ ਟਰੱਕ ਨਾਲ ਕੁਚਲ ਕੇ ਮੌਤ ਕਰ ਦਿੱਤੀ ਗਈ ਤੇ ਇਹ ਘਟਨਾ ਦਿੱਲੀ ਦੇ ਨਾਲ ਲੱਗਦੇ ਫਰੀਦਾਬਾਦ ਦੇ ਸੈਕਟਰ ਛਪੰਜਾ ਦੇ ਕੋਲ ਵਾਪਰੀ। ਸਕੂਟੀ ਸਵਾਰ ਨੂੰ ਕੁਚਲਣ ਦੀ ਪੂਰੀ ਘਟਨਾ ਸੀਸੀਟੀਵੀ ਕੈਮਰੇ ਵਿੱਚ ਕੈਦ ਹੋ ਗਈ। ਪੁਲਿਸ ਨੇ ਦੋਸ਼ੀ ਟਰੱਕ ਡਰਾਈਵਰ ਨੂੰ ਗ੍ਰਿਫਤਾਰ ਕਰਕੇ ਉਸ ਖਿਲਾਫ ਮਾਮਲਾ ਦਰਜ ਕਰਨ ਦਾ ਦਾਅਵਾ ਕੀਤਾ ਹੈ।
जी, घटना घटी है, ट्रक के नीचे कुचलकर स्कूटी सवार की मौत हो गई, क्या है पूरी घटना?
घटना यह है, कल शाम को साढ़े तीन बजे के करीब विनोद प्रसाद जी, जो सेक्टर छप्पन में रहते हैं, अपने घर से मुजेसर की तरफ जा रहे थे। जैसे ही उन्होंने छप्पन वाला पुल क्रॉस किया, क्रॉस करते ही एक ट्रक चालक ने गफलत लापरवाही से चलाते हुए ट्रक को उनको कुचल दिया। कुचलने के दौरान उनकी कुचलने से उनकी मौत हो गई। मौत एक्सीडेंट से हुई है। पुलिस ने मुकदमा दर्ज कर लिया है।
आरोपी कब तक गिरफ्तार कर लिया जाएगा?
जल्द ही आरोपी को गिरफ्तार कर लिया जाएगा। तफ्तीश जारी है। लाश का पोस्टमार्टम किया करवाया जा रहा है। जो लाश का पोस्टमार्टम कराने के बाद वारसान को सौंप दिया जाएगा।
ठीक है जी।
ਆਮ ਆਦਮੀ ਪਾਰਟੀ ਦੇ ਵਿਧਾਇਕਾਂ ਤੇ ਅਜਿਹਾ ਦੋਸ਼ ਲੱਗਦਾ ਹੈ ਕਿ ਉਹਨਾਂ ਸੱਤਾ ਵਿੱਚ ਆਉਂਦਿਆਂ ਹੀ ਆਪਣੇ ਨਾਲ ਭਾਰੀ ਗਨਮੈਨ ਲਗਾ ਲਏ ਹਨ ਤੇ ਰਵਾਇਤੀ ਪਾਰਟੀਆਂ ਵਾਂਗ ਵੀਆਈਪੀ ਕਲਚਰ ਅਪਣਾ ਲਿਆ ਹੈ। ਪਰ ਤੁਹਾਨੂੰ ਆਪ ਦੇ ਅਜਿਹੇ ਵਿਧਾਇਕ ਨੂੰ ਮਿਲਾਉਂਦੇ ਹਾਂ ਜੋ ਕਿ ਖੁਦ ਤਾਂ ਬਿਲਕੁਲ ਸਾਦੇ ਲਿਬਾਸ ਵਿੱਚ ਰਹਿੰਦੇ ਹਨ ਤੇ ਘਰ ਦਾ ਵੱਡਾ ਗੇਟ ਲੋਕਾਂ ਦੇ ਆਉਣ ਜਾਣ ਲਈ ਸ਼ਰੇਆਮ ਖੁੱਲ੍ਹਾ ਰੱਖਿਆ ਹੋਇਆ ਹੈ ਤੇ ਗੇਟ ਉੱਤੇ ਕੋਈ ਵੀ ਪੁਲਿਸ ਕਰਮਚਾਰੀ ਤਾਇਨਾਤ ਨਹੀਂ ਕੀਤਾ ਗਿਆ। ਇਹ ਵਿਧਾਇਕ ਹਨ ਬਰਨਾਲਾ ਜ਼ਿਲ੍ਹੇ ਦੇ ਰਿਜ਼ਰਵ ਹਲਕਾ ਮਹਿਲ ਕਲਾਂ ਦੇ ਕੁਲਵੰਤ ਸਿੰਘ ਪੰਡੋਰੀ, ਜੋ ਕਿ ਲਗਾਤਾਰ ਦੂਜੀ ਵਾਰ ਵਿਧਾਨ ਸਭਾ ਦੀ ਚੋਣ ਜਿੱਤ ਕੇ ਵਿਧਾਇਕ ਬਣੇ ਹਨ।
ਕੇਵਲ ਸਿੰਘ ਜੀ, ਤੁਸੀਂ ਪਿੰਡ ਪੰਡੋਰੀ ਦੇ ਮੌਜੂਦ ਬੰਦੇ ਹੋ ਅਤੇ ਤੁਹਾਡਾ ਇੱਥੇ ਐਮ ਐਲ ਏ ਨੇ ਕੁਲਵੰਤ ਸਿੰਘ ਪੰਡੋਰੀ, ਉਹਨਾਂ ਦਾ ਕਿੰਜਾ ਕਿਸ ਤਰ੍ਹਾਂ ਦਾ ਸੁਭਾਅ ਹੈ?
ਹਾਂਜੀ ਹਾਂਜੀ। ਉਹਨਾਂ ਦਾ ਬਹੁਤ ਵਧੀਆ ਸੁਭਾਅ ਜੀ, ਹਸਮੁਖ, ਔਰ ਪਿੰਡ ਦੇ ਸਮਾਜਿਕ ਕੰਮਾਂ ਦੇ ਐਮ ਐਲ ਏ ਬਣਨ ਤੋਂ ਪਹਿਲਾਂ ਵੀ ਉਹ ਬਹੁਤ ਵਧੀਆ ਕੰਮ ਕਰਦੇ ਸੀ ਔਰ ਪੱਤਰਕਾਰੀ ਵੀ ਕਰਦੇ ਸੀ।
ਅਤੇ ਸੁਣਿਆ ਕਹਿੰਦੇ ਉਹ ਤੁਹਾਡੇ ਕੋਲ ਕੰਮ ਕਰਦੇ ਹੁੰਦੇ ਸੀ।
ਉਹ ਸਾਡੇ ਮਿੱਤਰ ਆ ਜੀ, ਸਾਤੋਂ ਵੈਸੇ ਕਲਾਸ ਤੋਂ ਮਗਰ ਸੀ।
ਹਾਂਜੀ ਹਾਂਜੀ।
ਸਾਡੇ ਵਧੀਆ, ਉਹਨਾਂ ਦਾ ਵਧੀਆ ਪਿੰਡ 'ਚ ਵੀ, ਏਰੀਏ 'ਚ ਵੀ ਬੋਲਬਾਲਾ ਕਰਕੇ, ਇਸੇ ਕਰਕੇ ਤਾਂ ਟਿਕਟ ਮਿਲੀ ਜੀ ਉਹਨਾਂ ਨੂੰ।
ਅੱਛਾ, ਸੁਣਿਆ ਕਹਿੰਦੇ ਤੁਹਾਡੀ ਦੁਕਾਨ 'ਤੇ ਕੋਈ ਕੰਮ ਕਰਦੇ ਸੀ, ਕੀ ਕੰਮ ਕਰਦੇ ਸੀ ਤੁਹਾਡੀ ਦੁਕਾਨ 'ਤੇ?
ਆਉਂਦੇ ਜਾਂਦੇ ਰਹਿੰਦੇ ਸੀ, ਸਾਡੇ ਕੋਲੇ ਆਉਂਦੇ ਜਾਂਦੇ ਰਹਿੰਦੇ ਸੀ, ਮਤਲਬ ਵਧੀਆ।
ਅੱਛਾ ਅੱਛਾ।
ਸਾਡੀ ਸਾਡਾ ਇੱਥੇ ਪ੍ਰੋਪਰਟੀ ਦਾ ਕੰਮ ਹੁੰਦਾ ਸੀ, ਮੇਰਾ, ਮੇਰੇ ਚਾਚਾ ਜੀ ਦਾ, ਮੇਜਰ ਸਿੰਘ ਦਾ, ਅਤੇ ਉੱਥੇ ਸਾਡੇ ਕੋਲੇ ਗੇੜਾ ਮਾਰਦੇ ਸੀ ਅਤੇ ਪਿੰਡ ਦੇ ਤੌਰ 'ਤੇ ਅਸੀਂ ਇਕੱਠੇ ਹੁੰਦੇ ਰਹਿੰਦੇ ਸੀ।
ਹੁਣ ਹਾਂਜੀ ਹਾਂਜੀ ਹਾਂਜੀ।
ਹਾਂਜੀ,
ਹੁਣ ਪਿੰਡ 'ਚ ਉਹਨਾਂ ਦੀ ਕਿਵੇਂ ਪੋਜੀਸ਼ਨ ਹੈ, ਕਿਵੇਂ ਰੈਪੂਟੇਸ਼ਨ?
ਬਹੁਤ ਵਧੀਆ ਜੀ, ਪਿੰਡ ਦੇ ਕੰਮ ਕਰਦੇ ਆ ਪੂਰਾ ਵਧੀਆ, ਲੋਕਾਂ ਦੇ ਕੰਮ ਦਿਨ ਰਾਤ ਜਦੋਂ ਆਉਂਦੇ ਆ, ਵਾਰ ਐਤਵਾਰ, ਬਾਕੀ ਦਿਨ ਵੀ ਉਹ ਪਹਿਲਾਂ ਆ ਕੇ ਕਿਸੇ ਦੇ ਖੁਸ਼ੀ ਗਮੀ 'ਚ ਹਰ ਇੱਕ ਦੇ ਜਾਂਦੇ ਆ।
ਹਾਂਜੀ ਹਾਂਜੀ ਹਾਂਜੀ।
ਵਧੀਆ ਵਿਚਰਦੇ ਆ ਜੀ, ਬਹੁਤ ਵਧੀਆ ਸੁਭਾਅ ਵਧੀਆ।
ਵਿਕਾਸ ਕਿੰਨਾ ਕੁ ਕਰਾਇਆ ਦੋ ਸਾਲਾਂ 'ਚ?
ਬਹੁਤ ਵਧੀਆ ਕਰਾਇਆ ਜੀ। ਬਾਕੀ ਪਿੰਡ ਦੇ ਲੋਕਾਂ ਨੂੰ ਵੀ ਸਾਡੀ ਇਹੀ ਆ ਵੀ ਉਹਨਾਂ ਦਾ ਸਾਥ ਦੇਣ ਅਤੇ ਜਿੰਨਾ ਮਰਜ਼ੀ ਉਹ ਉਹ ਕਹਿੰਦੇ ਸਾਡੇ ਵੱਲੋਂ ਦਰਵਾਜ਼ੇ ਖੁੱਲ੍ਹੇ ਆ, ਤੁਸੀਂ ਕੰਮ
ਹਾਂਜੀ।
ਠੀਕ ਹੈ ਜੀ, ਕਿਸੇ ਨੂੰ ਖਾਲੀ ਨਹੀਂ ਮੋੜਦੇ?
ਨਹੀਂ, ਬਿਲਕੁਲ ਜੀ, ਬਹੁਤ ਵਧੀਆ।
ਠੀਕ ਹੈ ਜੀ, ਧੰਨਵਾਦ।
ਓਕੇ ਜੀ, ਸਤਿ ਸ਼੍ਰੀ ਅਕਾਲ ਜੀ।
ਮੇਰੇ ਅਰਦਾਸ ਕਰੀਦੀ ਹੈ ਵੀ ਅਕਾਲ ਪੁਰਖ ਵਾਹਿਗੁਰੂ ਵੀ ਲੋਕਾਂ ਵਰਗੇ ਰਹੀਏ, ਲੋਕਾਂ ਦੇ ਨੇੜੇ ਰਹੀਏ, ਕਿਉਂਕਿ ਰਾਜਨੀਤੀ ਦੇ ਵਿੱਚ ਕਿਤੇ ਜਾਣਾ ਵੀ ਹੁੰਦਾ, ਕੱਲ੍ਹ ਨੂੰ ਦੁੱਖ ਜਨਮੇ ਤਾਂ ਪਿੰਡ 'ਚ ਬੈਠਾ। ਹੁਣ ਮੈਂ ਸਵੇਰੇ ਜਿੰਮ ਜਾ ਕੇ ਆਇਆ ਤੇ ਸ਼ਾਮ ਨੂੰ ਲੋਕਾਂ ਦੇ ਵਿੱਚ ਵਿਚਰੀਦਾ, ਇਕੱਲੇ ਹੀ ਵਿਚਰੀਦਾ। ਨਾਲੇ ਦੇਖਿਆ ਹੁਣ ਤੁਸੀਂ ਮੇਰੇ ਸਾਹਮਣੇ ਬੈਠਾ ਸੀਗਾ ਤੇ ਹੁਣ ਆਪਾਂ ਅੰਦਰ ਹੋ ਗਏ। ਮੇਰਾ ਕੋਈ ਗਨਮੈਨ ਵੀ ਬਾਹਰ ਇੱਧਰ ਕਿਤੇ ਹੁੰਦੇ ਨੇ, ਮੈਂ ਕਿਤੇ ਬਾਹਰ ਬੈਠ ਜਾਂਦਾ ਜਾਂ ਸਾਹਮਣੇ ਮੰਜੇ ਤੇ ਬੈਠਾ, ਲੋਕ ਵੱਡਾ ਗੇਟ ਖੁੱਲ੍ਹਾ।
ਹਾਂ, ਇਹ ਵੀ ਦੋਸ਼ ਲੱਗਦਾ ਵੀ ਤੁਸੀਂ ਵੀਆਈਪੀ ਕਲਚਰ।
ਨਹੀਂ ਨਹੀਂ, ਵੀਆਈਪੀ ਕਲਚਰ ਤਾਂ ਤਾਂ ਹੋਇਆ, ਉਹ ਦੇਖ ਤੇ ਸ- ਮੈਂ ਤਾਂ ਬੈਠੇ ਹੀ ਬਾਹਰ ਆ।
ਹੂੰ।
ਬੰਦਾ ਸਿੱਧਾ ਗੇਟ ਤੋਂ ਆਉਂਦਾ, ਕੋਈ ਐ ਤਾਂ ਹੁੰਦਾ ਵੀ ਮੈਂ ਤਾਂ ਪੱਗ ਬੰਨ੍ਹਦਾ ਹੋਵਾਂ ਜਾਂ ਹੋਰ ਆ ਲੜਨ ਆਉਂਦਾ ਹੋਵਾਂ। ਉੱਥੇ ਲੋਕ ਆਪਣਾ ਕਿਹੜਾ ਵੱਡੀ ਕੋਈ ਮਹਿਲ ਆ, ਇੱਕ ਕਮਰਾ, ਉਹਦੇ ਅੰਦਰ ਜਾ ਵੜਦੇ ਆ।
ਬਰਨਾਲਾ ਦੀ ਤਹਿਸੀਲ ਮਹਿਲ ਕਲਾਂ 'ਚ ਵਿਜੀਲੈਂਸ ਨੇ ਵੱਡੀ ਕਾਰਵਾਈ ਕਰਦਿਆਂ ਮਿਲੀ ਸ਼ਿਕਾਇਤ ਤੇ ਟਰੈਪ ਲਗਾ ਕੇ ਤਹਿਸੀਲ ਮਹਿਲ ਕਲਾਂ ਦੇ ਡਾਟਾ ਐਂਟਰੀ ਆਪਰੇਟਰ ਨੂੰ ਪੈਂਤੀ ਹਜ਼ਾਰ ਰੁਪਏ ਰਿਸ਼ਵਤ ਲੈਂਦੇ ਰੰਗੇ ਹੱਥੀਂ ਕਾਬੂ ਕਰ ਲਿਆ। ਵਿਜੀਲੈਂਸ ਇੰਸਪੈਕਟਰ ਹਰਪ੍ਰੀਤ ਸਿੰਘ ਨੇ ਪ੍ਰਤੀਨਿਧੀ ਜਤਿੰਦਰ ਦੇਵਗਨ ਨੂੰ ਦੱਸਿਆ ਹੈ ਕਿ ਸ਼ਿਕਾਇਤਕਰਤਾ ਸੰਜੇ ਕੁਮਾਰ ਵਾਸੀ ਮਹਿਲ ਕਲਾਂ ਦੀ ਸ਼ਿਕਾਇਤ ਉੱਤੇ ਕਾਰਵਾਈ ਕਰਦੇ ਹੋਏ ਤਹਿਸੀਲ ਮਹਿਲ ਕਲਾਂ ਦੇ clerk data entry operator Kulbir Singh ਨੂੰ ਬਿਨਾਂ ਐਨਓਸੀ ਤੋਂ ਰਜਿਸਟਰੀ ਕਰਨ ਬਦਲੇ ਪੈਂਤੀ ਹਜ਼ਾਰ ਰੁਪਏ ਦੀ ਰਿਸ਼ਵਤ ਲੈਂਦੇ ਹੋਏ ਰੰਗੇ ਹੱਥੀਂ ਕਾਬੂ ਕੀਤਾ ਹੈ।
ਤੋਂ ਦੇ।
ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਨੇ ਕਿਹਾ ਕਿ ਬਰਨਾਲਾ ਜ਼ਿਲ੍ਹੇ ਦੀ ਇਕਲੌਤੀ ਨਗਰ ਪੰਚਾਇਤ ਹੰਡਿਆਇਆ ਵਿਖੇ ਬਹੁਤ ਜਲਦੀ ਖਿਡਾਰੀਆਂ ਲਈ ਖੇਡ ਮੈਦਾਨ ਤਿਆਰ ਹੋ ਰਿਹਾ ਹੈ। ਕੈਬਨਿਟ ਮੰਤਰੀ ਗੁਰਮੀਤ ਸਿੰਘ ਮੀਤ ਹੇਅਰ ਮੁਹੱਲਾ ਕਲੀਨਿਕ ਦੇ ਉਦਘਾਟਨ ਉਪਰੰਤ ਮੀਡੀਆ ਨਾਲ ਗੱਲਬਾਤ ਕਰ ਰਹੇ ਸਨ। ਉਹਨਾਂ ਕਿਹਾ ਕਿ ਪੰਜਾਬ ਦੀ ਆਪ ਸਰਕਾਰ ਦਾ ਇੱਕੋ ਇੱਕ ਮਕਸਦ ਰਿਹਾ ਹੈ ਕਿ ਪੰਜਾਬ ਦੀ ਜਨਤਾ ਨੂੰ ਵਧੀਆ ਸਿਹਤ ਸਹੂਲਤਾਂ ਤੇ ਵਧੀਆ ਸਿੱਖਿਆ ਦੇਣੀ ਹੈ।
ਦੇਖੋ, ਮੈਂ ਅ, ਪਹਿਲਾਂ ਤਾਂ ਧੰਨਵਾਦ ਕਰਦਾ ਮੁੱਖ ਮੰਤਰੀ ਸਾਹਿਬ ਦਾ, ਹੈਲਥ ਮਿਨਿਸਟਰ ਜੀ ਦਾ, ਕਿ ਜਿਨ੍ਹਾਂ ਨੇ ਸਾਡੇ ਬਰਨਾਲੇ ਵਿਖੇ, ਬਰਨਾਲੇ 'ਚ ਮੇਰੇ ਹਲਕੇ 'ਚ ਹੰਡਿਆਏ ਵਿਖੇ ਜਿਹੜਾ ਮੁਹੱਲਾ ਕਲੀਨਿਕ ਦਿੱਤਾ ਹੈਗਾ। ਸੋ ਸਾਨੂੰ ਅ, ਜਿੱਥੇ ਖੁਸ਼ੀ ਹੈ, ਜਿੱਥੇ ਮੈਂ ਧੰਨਵਾਦ ਕਰਦਾ, ਉੱਥੇ ਮੈਂ ਹੰਡਿਆਇਆ ਵਾਸੀਆਂ ਨੂੰ ਵਧਾਈ ਵੀ ਦਿੰਦਾ, ਕਿਉਂਕਿ ਇਸ ਮੁਹੱਲਾ ਕਲੀਨਿਕ 'ਚ ਤਕਰੀਬਨ ਸਤਾਹਠ ਦੇ ਕਰੀਬ ਜਿਹੜੇ ਇੱਥੇ ਟੈਸਟ ਹੋਣੇ ਆ, ਡਾਕਟਰ ਇੱਥੇ ਜਿਹੜਾ ਡੇਲੀ ਜਿਹੜਾ ਉਹ ਬੈਠਣਗੇ ਤੇ ਹੰਡਿਆਏ ਦੀ ਮੈਨੂੰ ਲੱਗਦਾ ਤਕਰੀਬਨ ਪੰਦਰਾਂ ਹਜ਼ਾਰ ਤੋਂ ਜ਼ਿਆਦਾ ਦੀ ਜਿਹੜੀ ਆਬਾਦੀ ਆ, ਆਲੇ ਦੁਆਲੇ ਕੋਠਿਆਂ ਲਾ ਕੇ ਵੀਹ ਹਜ਼ਾਰ ਜਿਹੜੀ ਆਬਾਦੀ ਜਿਹੜੀ ਆ ਹੋ ਜਾਂਦੀ ਹੈ। ਸੋ ਮੈਨੂੰ ਲੱਗਦਾ ਵੀ ਜਿੰਨੇ ਆਲੇ ਦੁਆਲੇ ਜ਼ਿਲ੍ਹੇ 'ਚ ਜਿੰਨੇ ਵੀ ਮੁਹੱਲਾ ਕਲੀਨਿਕ ਨੇ, ਉਹਨਾਂ 'ਚ ਸਾਰਿਆਂ ਨਾਲੋਂ ਜ਼ਿਆਦਾ ਜਿਹੜੀ ਫੁੱਟਫਾਲ ਹੈ ਇੱਥੇ ਰਹੂਗੀ। ਸਾਰਿਆਂ ਨਾਲੋਂ ਜਿਹੜਾ ਜ਼ਿਆਦਾ ਲਾਹਾ ਜਿਹੜਾ ਇਸ ਮੁਹੱਲਾ ਕਲੀਨਿਕ 'ਚੋਂ ਜਿਹੜਾ ਮੈਨੂੰ ਲੱਗਦਾ ਵੀ ਜਿਹੜੇ ਕੋਈ ਲੋਕ ਨੇ ਉਹ ਲੈ ਸਕਦੇ ਆ। ਤੇ ਇਹਦੀ ਲੋਕੇਸ਼ਨ ਵੀ ਇਦਾਂ ਦੀ ਹੈ, ਤੁਸੀਂ ਤਾਂ ਜਿਹੜੇ ਸਾਰੇ ਹੰਡਿਆਇਆ ਵਾਸੀ ਉਹ ਜਾਣਦੇ ਹੋ ਕਿ ਬੜਾ ਡੈਂਸਲੀ ਪੋਪੂਲੇਟਡ ਜਿਹੜਾ ਇਹ ਏਰੀਆ, ਸੰਘਣੀ ਇੱਥੇ ਆਬਾਦੀ ਹੈਗੀ। ਤੇ ਇਹਦੇ ਨਾਲ ਕਿਉਂਕਿ ਪਿਛਲੇ ਮੈਨੂੰ ਹੁਣ ਵੀ ਕਈ ਸਾਥੀਆਂ ਨੇ ਦੱਸਿਆ ਕਿ ਦਸ ਬਾਰਾਂ ਸਾਲ ਤੋਂ ਇੱਥੇ ਹੰਡਿਆਏ 'ਚ ਕੋਈ ਡਾਕਟਰ ਹੀ ਨਹੀਂ ਸੀ। ਸੋ ਇੱਥੇ ਰੋਜ਼ ਡਾਕਟਰ ਬੈਠੂਗਾ, ਉਹਦੇ ਨਾਲ ਮੈਂ ਸਮਝਦਾ ਵੱਡੀ ਸਹੂਲਤ ਜਿਹੜੀ ਹੈ ਹੰਡਿਆਇਆ ਵਾਸੀਆਂ ਨੂੰ ਜਿਹੜੀ ਹੈ ਮਿਲੂਗੀ। ਸੋ ਮੈਂ ਹੰਡਿਆਇਆ ਵਾਸੀਆਂ ਨੂੰ ਬਹੁਤ ਵਧਾਈ ਦਿੰਦਾ। ਤੇ ਇਹਦੇ ਨਾਲ ਨਾਲ ਅੱਜ ਇੱਕ ਚਿੰਟੂ ਪਾਰਕ 'ਚ ਵੀ ਮੁਹੱਲਾ ਕਲੀਨਿਕ ਦਾ ਜਿਹੜਾ ਉਦਘਾਟਨ ਹੈ, ਉਹ ਵੀ ਜਿਹੜਾ ਕਰਨ ਜਾ ਰਹੇ ਹਾਂ, ਉਹ ਵੀ ਬੜੀ ਸੰਘਣੀ ਆਬਾਦੀ ਵਾਲਾ ਏਰੀਆ, ਸੋ ਉੱਥੇ ਵੀ ਜਿਹੜੀ ਬਹੁਤ ਵੱਡੇ ਪੱਧਰ ਤੇ ਜਿਹੜੀ ਸਹਾਇਤਾ ਜਿਹੜੀ ਲੋਕਾਂ ਨੂੰ ਮਿਲੂਗੀ। ਸੋ ਸਾਡੀ ਸਰਕਾਰ ਇਸ ਮਕਸਦ ਦੇ ਨਾਲ ਆਈ ਸੀ, ਦੋ ਮੇਨ ਮੋਟਿਵ ਸੀ, ਇੱਕ ਹੈਲਥ ਤੇ ਦੂਸਰਾ ਐਜੂਕੇਸ਼ਨ। ਸੋ ਉਹਦੇ ਤੇ ਲਗਾਤਾਰ ਜਿਹੜੀ ਸਰਕਾਰ ਹੈ ਉਹ ਕੰਮ ਹੈ ਜਿਹੜੀ ਉਹ ਕਰ ਰਹੀ ਹੈਗੀ। ਪਿਛਲੇ ਕੁਝ ਸਮੇਂ ਤੱਕ ਮੈਨੂੰ ਲੱਗਦਾ ਸਾਢੇ ਪੰਜ ਸੌ ਤੋਂ ਉੱਪਰ ਮੁਹੱਲਾ ਕਲੀਨਿਕ ਪੂਰੇ ਪੰਜਾਬ ਦੇ ਵਿੱਚ ਜਿਹੜੇ ਆ ਉਹ ਖੁੱਲ੍ਹ ਚੁੱਕੇ ਸੀ। ਹੁਣ ਉਹਨਾਂ ਦੀ ਗਿਣਤੀ ਉਸ ਤੋਂ ਵੀ ਜਿਹੜੀ ਵਧੇਰੇ ਜਿਹੜੀ ਆ ਉਹ ਆਏ ਦਿਨ ਜਿਹੜੀ ਹੈ ਉਹ ਵੱਧ ਰਹੀ ਹੈ। ਕੋਈ ਐਸਾ ਮੈਨੂੰ ਲੱਗਦਾ ਕੋਈ ਪੰਜਾਬ ਦੇ ਵਿੱਚ ਕੋਈ ਕੋਨਾ ਨਹੀਂ ਹੋਣਾ ਜਿੱਥੇ ਅੱਜ ਮੁਹੱਲਾ ਕਲੀਨਿਕ ਹੈ ਜਿਹੜੇ ਨਹੀਂ ਖੁੱਲ੍ਹ ਰਹੇ। ਸੋ ਆਉਣ ਵਾਲੇ
ਇੱਕ ਮੁਹੱਲਾ ਕਲੀਨਿਕ ਤੇ ਕਿੰਨੀ ਕੁ ਰਾਸ਼ੀ ਹੋਈ ਹੈ ਜੀ?
ਇਹ ਤੇ ਸਾਰੀ ਜੋ ਮੈਂ ਪੁੱਛਿਆ ਜੀ, ਤਕਰੀਬਨ ਪੰਦਰਾਂ ਕੁ ਲੱਖ ਰੁਪਈਆ ਜਿਹੜਾ ਇਹਦੀ ਸਾਰੀ ਬਿਲਡਿੰਗ ਤੇ ਜਿਹੜੀ ਕਾਸਟ ਹੈ ਜਿਹੜੀ ਉਹ ਆਈ ਹੈ। ਤੇ ਬਾਕੀ ਸਾਰਾ ਇਹਨਾਂ ਨੇ ਦੱਸਿਆ ਕਿ ਪੰਤਾਲੀ ਦਿਨ 'ਚ ਜਿਹੜੀ ਸਾਰੀ ਇਹ ਬਿਲਡਿੰਗ ਜਿਹੜੀ ਹੈ ਉਹ ਤਿਆਰ ਜਿਹੜੀ ਹੈ ਕਰ ਦਿੱਤੀ ਗਈ ਹੈ। ਤੁਸੀਂ ਦੇਖਿਆ ਹੋਣਾ ਵੀ ਇਹ ਜਿਹੜਾ ਏਰੀਆ ਸੀ ਇੱਥੇ ਸਾਰੇ ਤੇ ਰੂੜੀਆਂ ਲੱਗਦੀਆਂ ਸੀ, ਕਿਸੇ ਨੇ ਹੰਡਿਆਇਆ 'ਚ ਸੋਚਿਆ ਨਹੀਂ ਹੋਣਾ ਵੀ ਇੱਥੇ ਕੱਲ੍ਹ ਨੂੰ ਕਿਤੇ ਹਸਪੀਟਲ ਬਣੂਗਾ, ਹਨਾ। ਸੋ ਇਹ ਬਹੁਤ ਵੱਡੀ ਜਿਹੜੀ ਸਹੂਲਤ ਹੈ ਹੰਡਿਆਇਆ ਵਾਸੀਆਂ ਨੂੰ ਜਿਹੜੀ ਹੈ ਉਹ ਮਿਲੀ ਹੈ। ਤੇ ਬਾਕੀ ਇੱਕ ਗੱਲ ਹੋਰ ਮੈਂ ਹੰਡਿਆਇਆ ਵਾਸੀਆਂ ਨੂੰ ਕਹਿਣਾ ਚਾਹੁੰਦਾ ਕਿ ਬੜੀ ਜਲਦੀ ਇੱਕ ਹੰਡਿਆਇਆ ਵਾਸੀਆਂ ਨੂੰ ਜਿਹੜਾ ਸਟੇਡੀਅਮ ਜਿਹੜਾ ਉਹ ਮਿਲਣ ਜਾ ਰਿਹਾ।
ਸੰਗਰੂਰ ਲੋਕ ਸਭਾ ਚੋਣ ਦੀ ਤਿਆਰੀ ਲਈ ਆਮ ਆਦਮੀ ਪਾਰਟੀ ਵੱਲੋਂ ਕੈਬਨਿਟ ਮੰਤਰੀ ਮੀਤ ਹੇਅਰ ਵੱਲੋਂ ਅਤੇ ਕਾਂਗਰਸ ਵੱਲੋਂ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਵੱਲੋਂ ਸਰਗਰਮੀਆਂ ਵਿੱਢ ਰੱਖੀਆਂ ਹਨ। ਆਪ ਤੇ ਕਾਂਗਰਸ ਪਾਰਟੀ ਵੱਲੋਂ ਦੋਵਾਂ ਤੋਂ ਬਿਨਾਂ ਫਿਲਹਾਲ ਹੋਰ ਕੋਈ ਉਮੀਦਵਾਰ ਚੋਣ ਮੈਦਾਨ ਵਿੱਚ ਨਹੀਂ ਹੈ। ਬੇਸ਼ੱਕ ਚਰਚਾ ਇਹ ਹੈ ਕਿ ਕਾਂਗਰਸ ਵੱਲੋਂ ਪੈਨਲ 'ਚ ਨਾਮ ਸਾਬਕਾ ਮੁੱਖ ਮੰਤਰੀ ਬੀਬੀ ਰਜਿੰਦਰ ਕੌਰ ਭੱਠਲ, ਸਾਬਕਾ ਕੈਬਨਿਟ ਮੰਤਰੀ ਵਿਜੇਂਦਰ ਸਿੰਗਲਾ ਅਤੇ ਕਾਂਗਰਸ ਦੇ ਜ਼ਿਲ੍ਹਾ ਪ੍ਰਧਾਨ ਕੁਲਦੀਪ ਸਿੰਘ ਕਾਲਾ ਢਿੱਲੋਂ ਦਾ ਹੀ ਭੇਜਿਆ ਹੈ, ਪਰ ਬੀਬੀ ਭੱਠਲ ਅਤੇ ਵਿਜੇਂਦਰ ਸਿੰਗਲਾ ਨੇ ਅਜੇ ਤੱਕ ਕੋਈ ਵੀ ਸਿਆਸੀ ਸਰਗਰਮੀਆਂ ਨਹੀਂ ਵਿੱਢੀਆਂ। ਧੂਰੀ ਹਲਕੇ ਦੇ ਸਾਬਕਾ ਵਿਧਾਇਕ ਦਲਵੀਰ ਸਿੰਘ ਗੋਲਡੀ ਜ਼ਰੂਰ ਲੋਕ ਸਭਾ ਚੋਣ ਲੜਨ ਦੇ ਇੱਛੁਕ ਹਨ।
ਪਹਿਲਾਂ ਤਾਂ ਅਸੀਂ ਧੰਨਵਾਦ ਕਰਾਂਗੇ ਜੀ ਸ਼ੈਰੀ ਕਲਸੀ ਜੀ ਦਾ, ਜਿਨ੍ਹਾਂ ਇੱਕ ਬਹੁਤ ਹੀ ਇੱਕ ਵਧੀਆ ਇੱਕ ਨੇਕ ਕੰਮ ਅੱਜ ਕਰਕੇ ਇੱਕ ਕ੍ਰਿਸਚਨ ਭਾਈਚਾਰੇ ਦਾ ਜਿਹੜਾ ਵਾ ਉਹਨਾਂ ਬਹੁਤ ਹੀ ਇੱਕ ਦਿਲ ਨੂੰ ਜਿੱਤਿਆ ਆ। ਬਹੁਤ ਇਹਨਾਂ ਇੱਕ ਇੱਕ ਕਾਫੀ ਸਾਡੇ ਭਰਾਵਾਂ ਨੇ ਵੀ ਦੱਸਿਆ ਵਾ ਕਿ ਚਾਲੀ ਸਾਲ ਤੋਂ ਇਹ ਕੰਮ ਰੁਕਿਆ ਹੋਇਆ ਸੀ। ਬੇਸ਼ੱਕ ਐਮ ਐਲ ਹੋਰ ਵੀ ਆਏ ਨੇ, ਹੋਰ ਵੀ ਸਾਡੇ ਨੇਤਾ ਇੱਥੇ ਆਉਂਦੇ ਰਹੇ ਆ, ਪਰ ਖੁਦਾ ਦੀ ਦਇਆ ਨਾਲ ਇਹਨਾਂ ਨੂੰ ਪਰਮੇਸ਼ਰ ਨੇ ਹਲੀਮ ਕੀਤਾ। ਇਹਨਾਂ ਨੇ ਅੱਜ ਆ ਕੇ ਤੇ ਇਸ ਜਿਹੜਾ ਸੀਵਰੇਜ ਦਾ ਜਿਹੜਾ ਆ ਉਹ ਕੰਮ ਨੂੰ ਉਹਨਾਂ ਅੱਜ ਸ਼ੁਰੂ ਕਰ ਦਿੱਤਾ ਆ। ਅਸੀਂ ਸ਼ੈਰੀ ਕਲਸੀ ਜੀ ਦਾ ਬਹੁਤ ਧੰਨਵਾਦ ਕਰਦੇ ਹਾਂ, ਕਿਉਂਕਿ ਪ੍ਰਮਾਤਮਾ ਇਹਨਾਂ ਨੂੰ ਹੋਰ ਵੀ ਜ਼ਿਆਦਾ ਅੱਗੇ ਸਰਕਾਰਾਂ ਦੇ ਵਿੱਚ ਅਹੁਦੇਵਾਨ ਬਣਾਉਣ, ਹੋਰ ਵੀ ਇਹਨਾਂ ਨੂੰ ਤਾਕਤ ਦੇਣ।
ਤੇ ਜੋ ਇਹਨਾਂ ਨੇ ਸਾਡੇ ਨਾਲ ਅੱਜ ਇੱਕ ਭਲਾਈ ਦਾ ਕੰਮ ਕਰਕੇ ਗਏ ਆ, ਅਸੀਂ ਵੀ ਇਹਨਾਂ ਦੇ ਨਾਲ ਜਿੱਥੇ ਸਾਨੂੰ ਕਹਿਣਗੇ ਉੱਥੇ ਇਹਨਾਂ ਦੇ ਨਾਲ ਮੋਢੇ ਨਾਲ ਮੋਢਾ ਲਾ ਕੇ ਅਸੀਂ ਵੀ ਇਹਨਾਂ ਦੇ ਨਾਲ ਪੂਰੀ ਮਦਦ ਕਰਾਂਗੇ। ਅਸੀਂ ਆਸਾਂ ਹੋਰਨਾਂ ਤੇ ਵੀ ਲਾਈਆਂ ਸੀ, ਪਰ ਉਹਨਾਂ ਸਾਨੂੰ ਲਾਰਿਆਂ ਦੇ ਵਿੱਚ ਕਈ ਤਰ੍ਹਾਂ ਦੇ ਟਾਈਮ ਟਪਾ ਟਪੂ ਕੇ ਕਈ ਲੰਮਾ ਸਮਾਂ ਸਾਨੂੰ ਉਹ ਖਿੱਚ ਕੇ ਕਰਦੇ ਰਹੇ। ਬਹੁਤ ਸਾਰੀ ਇਹ ਪ੍ਰੋਬਲਮ ਸੀ ਸਾਡੇ ਚਰਚ ਦੀ, ਜਿਹੜਾ ਪਾਣੀ ਦਾ ਵਿਕਾਸ ਨਹੀਂ ਸੀ ਕਿਤੇ। ਜਦੋਂ ਵੀ ਕਨਵੈਨਸ਼ਨ ਆਉਂਦੀ ਸੀ, ਸਾਡਾ ਸਤਸੰਗ ਆਉਂਦਾ ਸੀ, ਉਦੋਂ ਸਾਨੂੰ ਟੈਂਕਰ ਭਰ ਭਰ ਕੇ ਇਸੋ ਪਾਣੀ ਦੇ ਗੰਦੇ ਪਾਣੀ ਦੇ ਬਾਹਰ ਕਿਤੇ ਖੜਨੇ ਪੈਂਦੇ ਸੀ ਤੇ ਸਾਨੂੰ ਬਹੁਤ ਪ੍ਰੋਬਲਮ ਆਉਂਦੀ ਸੀ, ਕਿਉਂਕਿ ਇੱਕ ਪੰਜਾਬ ਦੇ ਵਿੱਚ ਇੱਕ ਸਾਡਾ ਮੇਨ ਜਿਹੜਾ ਸੈਂਟਰ ਆ ਉਹ ਸਾਡਾ ਵਿਧੀਪੁਰ ਇਹ ਧਾਰੀਵਾਲ ਦੇ ਵਿੱਚ ਇੱਕ ਸੈਂਟਰ ਬਣਾਇਆ ਗਿਆ ਵਾ ਸਾਡੀ ਮਿਸ਼ਨ ਵੱਲੋਂ। ਇਹਦੇ ਵਿੱਚ ਇਹੀ ਜ਼ਿਆਦਾ ਪ੍ਰੋਬਲਮ ਸਾਨੂੰ ਆਉਂਦੀ ਸੀ ਵੀ ਪਾਣੀ ਦੀ ਬਹੁਤ ਜ਼ਿਆਦਾ ਸਾਨੂੰ ਸਮੱਸਿਆ ਆਉਂਦੀ ਸੀ। ਅੱਜ ਉਹ ਸਮੱਸਿਆ ਦਾ ਸਮਾਧਾਨ ਕਰਨ ਵਾਸਤੇ ਸਾਡੇ ਵਿੱਚ ਸੈਰੀ ਕਲਸੀ ਜੀ ਆ ਕੇ ਉਹਨਾਂ ਇਸ ਸੀਵਰੇਜ ਨੂੰ ਕਰਕੇ ਸਾਡੇ ਸਾਰੇ ਕ੍ਰਿਸਚਨ ਭਾਈਚਾਰੇ ਦਾ ਇੱਕ ਮਨ ਨੂੰ ਜਿੱਤਿਆ ਆ। ਇੱਕ ਸਾਡੇ ਨਾਲ ਉਹਨਾਂ ਇੱਕ ਸਾਡਾ ਹੱਥ ਫੜ ਕੇ ਉਹਨਾਂ ਸਾਡੇ ਇਸ ਕੰਮ ਨੂੰ ਕਰਕੇ ਸਾਡੇ ਨਾਲ ਇੱਕ ਇੱਕ ਵਾਅਦਾ ਜੋ ਕੀਤਾ ਸੀ ਉਹ ਪੂਰਾ ਕਰਕੇ ਗਏ ਆ। ਅਸੀਂ ਬਹੁਤ ਇਹਨਾਂ ਦਾ ਸੈਰੀ ਕਲਸੀ ਜੀ ਦਾ ਬਹੁਤ ਜ਼ਿਆਦਾ ਧੰਨਵਾਦ ਕਰਦੇ ਹਾਂ ਤੇ ਆਮ ਆਮ ਆਦਮੀ ਪਾਰਟੀ ਜਿਹੜੀ ਆ ਸਾਡੀ, ਉਹਨਾਂ ਦਾ ਵੀ ਅਸੀਂ ਸ਼ੁਕਰਗੁਜ਼ਾਰ ਕਰਦੇ ਹਾਂ।
ਖਤਰਨਾਕ ਨਸਲ ਦੇ ਕੁੱਤਿਆਂ ਦੇ ਕੱਟਣ ਨਾਲ ਕਈ ਲੋਕ ਆਪਣੀ ਜਾਨ ਗਵਾ ਚੁੱਕੇ ਹਨ ਤੇ ਕਈ ਗੰਭੀਰ ਜ਼ਖਮੀ ਹੋ ਚੁੱਕੇ ਹਨ, ਪਰ ਫਿਰ ਵੀ ਲੋਕ ਖਤਰਨਾਕ ਨਸਲ ਦੇ ਕੁੱਤਿਆਂ ਨੂੰ ਪਾਲਣ ਤੋਂ ਗੁਰੇਜ਼ ਨਹੀਂ ਕਰਦੇ। ਅਜਿਹੇ ਕੁੱਤਿਆਂ ਨੂੰ ਰੱਖਣ ਦਾ ਮਕਸਦ ਘਰ ਦੀ ਰਾਖੀ ਕਰਨਾ ਘੱਟ ਅਤੇ ਲੋਕਾਂ ਦੇ ਸਾਹਮਣੇ ਦਿਖਾਵਾ ਜ਼ਿਆਦਾ ਹੁੰਦਾ ਹੈ। ਹਰਚੋਵਾਲ ਕਸਬੇ ਦੇ ਨੇੜਲੇ ਪਿੰਡ ਬਹਾਦਰਪੁਰ ਰਾਜੂਆਂ ਦਾ ਰਹਿਣ ਵਾਲਾ ਪਚਾਸੀ ਸਾਲਾ ਵਿਅਕਤੀ ਖਤਰਨਾਕ ਨਸਲ ਦੇ ਕੁੱਤਿਆਂ ਦਾ ਸ਼ਿਕਾਰ ਹੋ ਗਿਆ।
ਤਾਇਆ ਜੀ ਲੱਗਦੇ ਨੇ, ਮੇਰਾ ਨਾਮ ਰਮਨ ਕੁਮਾਰ ਹੈ ਜੀ।
ਕੀ ਨਾਮ ਉਹਨਾਂ ਦਾ?
ਉਹਨਾਂ ਦਾ ਨਾਮ ਹੈ ਸ਼ਾਲਾ ਰਾਮ।
ਕੀ ਗੱਲ ਹੋਈ ਹੈ?
ਇਹ ਭਾਜੀ ਆਪਣੇ ਨਾ ਮਤਲਬ ਇਹ ਸਾਡੇ ਕੋਲ ਹੀ ਰਹਿੰਦੇ ਨੇ, ਇਹ ਆਪਣੇ ਘਰ ਵੱਲ ਨੂੰ ਆਉਂਦੇ ਪਏ ਸੀ ਤੇ ਉਹਨਾਂ ਨਾਲ ਕੁੱਤਾ ਜਿਹੜਾ ਪਹਿਲਾਂ ਰੱਖਿਆ ਵਾ ਘੱਟੋ ਘੱਟ ਵੀਹਾਂ ਪੱਚੀ ਬੰਦਿਆਂ ਨੂੰ ਦੰਦ ਲਾ ਖੜੇ ਨੇ ਇਹਨੇ।
ਕਿੰਨੇ ਰੱਖਿਆ?
ਇਹ ਜਿਹੜਾ ਸਾਡਾ ਗੁਆਂਢੀ ਆ, ਇਹ ਕੁੱਤਾ ਵੀ ਮੇਰੇ ਹਿਸਾਬ ਨਾਲ ਕੋਈ ਪਿੱਟ ਬੁੱਲ ਆ ਸ਼ਾਇਦ, ਇੱਦਾਂ ਦਾ ਨਸਲ ਦਾ ਕੁੱਤਾ ਵਾ। ਇਹ ਘੱਟੋ ਘੱਟ ਵੀ ਵੀਹਾਂ ਪੱਚੀਆਂ ਨੂੰ ਦੰਦ ਲਾਏ ਨੇ। ਸਾਰੇ ਪਿੰਡ ਨੇ ਕਿਹਾ ਕਿ ਕੁੱਤਾ ਨਾ ਰੱਖ ਵੀ ਇੱਥੇ, ਕਿ ਕੁੱਤਾ ਤੂੰ ਆਪਣਾ ਮਤਲਬ ਇਹ ਇਹ ਕੁੱਤਾ ਘਰਾਂ 'ਚ ਰੱਖਣ ਵਾਲਾ ਨਹੀਂ ਹੈਗਾ। ਮਤਲਬ ਸਾਡੇ ਘਰ ਹੀ ਬੱਚੇ ਨੇ, ਮਤਲਬ ਛੋਟੇ ਛੋਟੇ ਬੱਚੇ ਨੇ ਮੇਰੇ, ਮਤਲਬ ਚਾਰ ਦੇ ਬੱਚੇ ਸਾਡੇ ਘਰ ਹੀ ਨੇ ਤੇ ਵੀਹ ਬਾਈ ਬੱਚੇ ਸਾਡੇ ਘਰ ਟਿਊਸ਼ਨ ਪੜ੍ਹਨ ਆਉਂਦੇ ਨੇ। ਇਹਨਾਂ ਨੂੰ ਬੜੀ ਵਾਰੀ ਕਿਹਾ ਕਿ ਭਾਜੀ ਇਹ ਕੁੱਤਾ ਰੱਖਣ ਵਾਲਾ ਘਰ 'ਚ ਹੈ ਨਹੀਂ, ਪਰ ਫਿਰ ਵੀ ਇਹਨਾਂ ਦਾ ਮਤਲਬ ਜਿੱਦਾਂ ਪੈਸੇ ਦਾ ਹੰਕਾਰ ਨਹੀਂ ਬੰਦੇ ਨੂੰ ਹੁੰਦਾ ਕਿ ਮੰਨ ਲਓ ਮੈਂ ਆਕੜ ਆ ਮੇਰੀ, ਮੈਂ ਰੱਖਣਾ ਹੀ ਰੱਖਣਾ, ਮੈਂ ਆਹ ਕਰ ਦੇਣਾ, ਮੈਂ ਯੋ ਕਰ ਦੇਣਾ ਮੈਂ। ਤੇ ਅੱਜ ਇਹ ਆਪਣੇ ਆਪਣੇ ਘਰ ਨੂੰ ਆਉਂਦਾ ਪਿਆ ਤਾਂ ਰੋਟੀ ਖਾਣ ਆਉਂਦਾ ਪਿਆ ਤੇ ਬਾਹਰਾਂ ਨੂੰ, ਤੇ ਮਤਲਬ ਜਿੱਦਾਂ ਬਾਹਰ ਨੂੰ ਦੁਕਾਨ ਵੱਲ ਨੂੰ ਗਏ ਨੇ, ਮੇਰੀ ਦੁਕਾਨ ਆ ਮੋਬਾਈਲਾਂ ਦੀ, ਤੇ ਆਪਣੇ ਘਰ ਵੱਲੋਂ ਆਉਣ ਲੱਗਾ ਵਾ, ਇਹਨਾਂ ਨੇ ਕੁੱਤਾ ਇਹਨਾਂ ਦਾ ਇੱਦਾਂ ਹੀ ਖੁੱਲ੍ਹਾ ਵਾ, ਆਣ ਕੇ ਤੇ ਮਤਲਬ ਵਟਾ ਲਿਆ ਵਾ।
ਤੇ ਇਹਨਾਂ ਨੂੰ ਕਿੱਦਾਂ ਵੱਢ
ਮੈਂ ਤੇ ਮੰਨ ਲਓ ਮੇਰੀ ਭਾਬੀ ਨੇ ਮਤਲਬ ਛਡਾਇਆ ਵਾ।
ਕਿੱਦਾਂ ਛਡਾਇਆ?
ਅਸੀਂ ਤਾਂ ਭਾਜੀ ਘੁਲ ਘੁਲ ਕੇ ਛਡਾਇਆ ਕੁੱਤਾ, ਤੁਹਾਨੂੰ ਦੱਸਣ ਦਿਆਂ ਵਾਂ। ਪਰ ਇੱਕ ਵਾਰੀ ਇਹੋ ਜਿਹੇ ਬੰਦੇ ਦਾ ਜਲੂਸ ਜ਼ਰੂਰ ਨਿਕਲਣਾ ਚਾਹੀਦਾ ਕਿ ਜਿਹੜੇ ਬੰਦੇ ਇਹੋ ਜਿਹਾ ਕੰਮ ਕਰਦੇ ਨੇ।
ਪਰ ਕਾਰਵਾਈ ਹੋਣੀ ਚਾਹੀਦੀ ਵੀ ਨਜਾਇਜ਼ ਕੁੱਤਾ ਰੱਖਿਆ।
ਹਾਂ ਬਿਲਕੁਲ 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 ਭਾਜੀ, ਕਾਰਵਾਈ ਹੋਣੀ ਚਾਹੀਦੀ ਕਿ ਆਉਣ ਵਾਲੇ ਸਮੇਂ 'ਚ ਲੋਕਾਂ ਨੂੰ ਪਤਾ ਲੱਗੇ ਕਿ ਇਹੋ ਜਿਹੇ ਕੁੱਤੇ ਘਰਾਂ 'ਚ ਰੱਖਣ ਵਾਲੇ ਨਹੀਂ ਹੈਗੇ। ਗੱਲ ਇਹ ਭਾਜੀ ਤੁਸੀਂ ਵੇਖੋ ਸਹੀ ਸਾਰਾ ਆਹ ਧੌਣ ਤੇ ਮੈਨੂੰ ਤਾਂ ਲੱਗਣ ਦਿਆ ਸੀ ਕਿ ਜਿੱਦਾਂ ਆ ਇੱਥੋਂ ਆ ਬਲੱਡ ਨਹੀਂ ਬੰਦ ਹੁੰਦਿਆ, ਇੱਥੇ ਆ ਸਿਰ ਦੇ ਵਿੱਚ ਆ ਮੇਰੇ ਨਾਲ ਇੱਧਰਲੀ ਬਾਂਹ ਸਾਰੀ ਖਾਧੀ ਆ, ਪੈਰ ਸਾਰਾ ਖਾਧਾ ਵਾ।
ਹਰਚੋਵਾਲ ਤੋਂ ਰੈਫਰ ਹੋ ਕੇ ਆਇਆ, ਡੋਗ ਬਾਈਟ ਦੀ ਹਿਸਟਰੀ ਨਾਲ ਆਇਆ ਹੈ। ਕੈਟੇਗਰੀ ਥ੍ਰੀ ਜ਼ਖਮ ਹੈ ਤੇ ਕੈਟੇਗਰੀ ਥ੍ਰੀ ਦਾ ਮਤਲਬ ਹੈ ਕਿ ਥੋੜ੍ਹੇ ਡੂੰਘੇ ਜ਼ਖਮ ਹੈ ਤੇ ਖੂਨ ਕਾਫੀ ਨਿਕਲਿਆ ਹੋਇਆ ਉਹਨਾਂ ਦੇ।
ਤੇ ਸਰ, ਕਿੰਨੇ ਸਟਿਚ ਲੱਗੇ ਹੁਣ ਤੱਕ?
ਇਹਦੇ ਵੈਸੇ ਆਪਾਂ ਡੋਗ ਬਾਈਟ ਦੇ ਸਟਿਚ ਨਹੀਂ ਲਾਣੇ ਹੁੰਦੇ, ਪਰ ਫਿਰ ਵੀ ਆਪਾਂ ਇੱਕ ਇੱਕ ਸਟਿਚ ਲਾਣਾ ਲਾਇਆ ਹੈ ਕਿ ਜ਼ਖਮ ਥੋੜ੍ਹਾ ਡੂੰਘਾ ਸੀ ਤੇ ਬਲੀਡਿੰਗ ਜ਼ਿਆਦਾ ਹੁੰਦੀ ਪਈ, ਤਾਂ ਕਰਕੇ ਢਿੱਲੇ ਢਿੱਲੇ ਜਿਹੇ ਇੱਕ ਜਾਂ ਦੋ ਸਟਿਚਸ ਲਗਾਏ ਨੇ ਆਪਾਂ ਇਹਨਾਂ ਦੇ ਜ਼ਖਮ ਦੇ।
ਇਹ ਦੱਸਿਆ ਜੀ ਕਿ ਜਿਹੜੇ ਕੱਟ ਹੈਗੇ ਨੇ, ਕਿਸ ਕਿਸ ਤਰ੍ਹਾਂ ਦਾ ਰੋਗ ਹੈਗਾ, ਕਿਹੜਾ ਵਾ?
ਨਹੀਂ, ਇਹਨਾਂ ਦੇ ਹਿਸਾਬ ਨਾਲ ਜਿਹੜੇ ਇਹਨਾਂ ਦੇ ਫੈਮਿਲੀ ਵਾਲੇ ਕਹਿ ਰਹੇ ਨੇ ਉਹ ਤਾਂ ਪਿਟਬੁਲ ਕਹਿ ਰਹੇ, ਪਰ ਸਾਨੂੰ ਇਹ ਜ਼ਖਮ ਤੋਂ ਨਹੀਂ ਪਤਾ ਲੱਗ ਸਕਦਾ ਜੀ ਕਿ ਕਿਹੜੇ ਕਿਹੜੇ ਕੁੱਤੇ ਨੇ ਵੱਢਿਆ ਆ।
ਹੁਣ ਹੁਣ ਕੀ ਕਾਰਵਾਈ ਕੀਤੀ ਸਰ ਹੁਣ?
ਆਪਾਂ ਇਹਨਾਂ ਦੇ ਜਿਹੜਾ ਕੁੱਤੇ ਦੇ ਕੱਟੇ ਵਾਲਾ ਟੀਕਾ ਉਹ ਲਗਵਾਤਾ ਆ, ਪੱਟੀ ਹੋ ਗਈ ਹੈ ਬਸ।
ਸ਼੍ਰੀ ਚੋਲਾ ਸਾਹਿਬ ਡੇਰਾ ਬਾਬਾ ਨਾਨਕ ਦੇ ਦਰਸ਼ਨਾਂ ਲਈ ਖੰਡਿਆਲਾ ਸੈਣੀਆਂ ਤੋਂ ਚੱਲ ਕੇ ਜ਼ਿਲ੍ਹਾ ਗੁਰਦਾਸਪੁਰ ਵਿੱਚ ਦਾਖਲ ਹੋਇਆ ਤੇ ਪਿੰਡ ਹਰਚੋਵਾਲ ਹੁੰਦੇ ਹੋਏ ਸ਼ਰਧਾਲੂਆਂ ਦਾ ਇਕੱਠ ਕਾਦੀਆਂ ਪਹੁੰਚਣ ਤੇ ਜ਼ੋਰਦਾਰ ਸਵਾਗਤ ਕੀਤਾ ਗਿਆ ਤੇ ਦੇਰ ਸ਼ਾਮ ਇਹ ਅਗਲੇ ਪੜਾਅ ਵੱਲ ਵਧ ਰਿਹਾ ਹੈ। ਉੱਥੇ ਸਥਾਨਕ ਪਿੰਡਾਂ ਤੇ ਸ਼ਹਿਰਾਂ ਦੇ ਲੋਕਾਂ ਵੱਲੋਂ ਇਸ ਧਾਰਮਿਕ ਸੰਘ 'ਚ ਸ਼ਾਮਲ ਸ਼ਰਧਾਲੂਆਂ ਦਾ ਵੱਖ ਹੀ ਉਤਸ਼ਾਹ ਵੇਖਣ ਨੂੰ ਮਿਲ ਰਿਹਾ।
ਹਰਪ੍ਰੀਤ ਕੌਰ।
ਕਿੱਥੋਂ ਆਏ ਤੁਸੀਂ?
ਅਸੀਂ ਟਾਂਡੇ ਤੋਂ।
ਇਸ ਤਰ੍ਹਾਂ ਹੀ ਆਏ ਬੱਚਿਆਂ ਨੂੰ ਲੈ ਕੇ?
ਹਾਂਜੀ।
ਕਦੋਂ ਦੇ ਤੁਰੇ ਦੇ?
ਅਸੀਂ ਕੱਲ੍ਹ ਦੇ ਦੋ ਤਰੀਕ ਦੇ।
ਹਰ ਸਾਲ ਆਉਂਦੇ ਮੇਲੇ ਤੇ?
ਹਾਂਜੀ।
ਕੌਣ ਕੌਣ ਆਇਆ ਤੁਹਾਡੇ ਨਾਲ ਫੈਮਿਲੀ?
ਸਾਡੇ ਨਾਲ ਕਾਫੀ ਸੰਗਤ ਆਈ, ਕੁਝ ਅੱਗੇ ਕੁਝ ਪਿੱਛੇ ਆ। ਹਾਂਜੀ।
ਤੁਸੀਂ ਬੱਚੇ
ਤੁਹਾਡੇ ਪਿੰਡੋਂ ਆਉਂਦੀਆਂ?
ਸਾਡੇ ਪਿੰਡੋਂ ਬਹੁਤ ਸੰਗਤ ਆਉਂਦੀ ਆ। ਅਸੀਂ ਇੱਦਾਂ ਬਾਬੇ ਦੀ ਕਿਰਪਾ ਨਾਲ ਆਈਦਾ ਆ। ਹਰ ਸਾਲ ਹੀ ਆਉਂਦੇ, ਤੀਹ ਸਾਲ ਹੋ ਗਏ ਆਉਂਦਿਆਂ ਨੂੰ ਸਾਨੂੰ।
ਜੀ।
ਅਸੀਂ ਅੱਜ ਬੱਚੇ ਲੈ ਕੇ ਆਏ ਆਪਣੇ, ਬਾਬਾ ਜੀ ਨੇ ਦਿੱਤੇ ਆ।
ਜੀ।
ਸੰਗਤ ਨਾਲ ਬਹੁਤ ਨਜ਼ਾਰਾ, ਬੜਾ ਮਜ਼ਾ ਆਇਆ। ਬਾਬਾ ਜੀ ਲੈ ਜਾਂਦੇ ਆਪਣੀ ਸੰਗਤ ਨਾਲ।
ਜੋ ਬਾਬਾ ਜੀ ਦੀ ਕਿਰਪਾ ਹੋਈ ਹੈ।
ਬਾਬਾ ਜੀ ਦੀ ਕਿਰਪਾ ਨਾਲ ਹੀ ਅਸੀਂ ਪਹੁੰਚ ਜਾਣਾ, ਹੁਣ ਬਾਬਾ ਜੀ ਨੇ ਲੈ ਜਾਣਾ ਸਾਨੂੰ।
ਅੱਛਾ ਜੀ।
ਹਾਂਜੀ।
ਬੱਚਿਆਂ-
ਆਹ ਦੇਖੋ ਸਾਡੀ ਸੰਗਤ, ਬੱਚੇ, ਹਾਂਜੀ, ਦੋਤੀ ਦੋਤਾ ਆ, ਬਾਬਾ ਜੀ ਨੇ ਦਿੱਤੇ ਆ।
ਸੋ- ਸੋ ਬਾਬਾ ਨਾਨਕ ਦੀ ਬੜੀ ਕਿਰਪਾ ਜੀ।
ਹਾਂਜੀ, ਬਹੁਤ ਕਿਰਪਾ ਬਾਬਾ ਜੀ ਨਾਨਕ ਦੀ। ਬਹੁਤ ਵਧੀਆ ਪਿੰਡ ਹੈ ਵੀ।
ਨਹੀਂ ਨਹੀਂ, ਮਤਲਬ ਵਿੱਚੋਂ ਵਿੱਚ ਕਈ ਸਾਲ ਛੁੱਟ ਗਏ ਆ, ਪਰ ਹੁਣ ਆਏ ਆ।
ਜੀ। ਕਿੰਨੀ ਕੁ ਕਿਰਪਾ ਫਿਰ?
ਬਹੁਤ ਕਿਰਪਾ ਬਾਬਾ ਜੀ ਦੀ।
ਸੋ ਸੰਗਤਾਂ ਦਾ ਫਿਰ ਕਿੱਦਾਂ ਦਾ ਰਸਤੇ ਦੇ ਵਿੱਚ ਰਹਿਣ ਦਾ, ਖਾਣ ਪੀਣ ਦਾ?
ਬਹੁਤ ਵਧੀਆ, ਬਹੁਤ ਜ਼ਿਆਦਾ ਵਧੀਆ। ਸੇਵਾ ਬਹੁਤ ਕਰਦੇ ਆ, ਮਤਲਬ ਕਿ ਕਿਸੇ ਵੀ ਘਰ 'ਚ ਰਹਿ ਸਕਦੇ, ਪਰ ਇੱਦਾਂ ਕੋਈ ਰੱਖਣਾ ਨਹੀਂ ਚਾਹੁੰਦਾ, ਪਰ ਫਿਰ ਵੀ ਵੇਖ ਲਓ।
ਮੈਂ ਇਹ- ਮੈਂ ਇਹ ਹੈ ਜੀ, ਇੱਥੇ ਅ, ਚੋਲਾ ਸਾਹਿਬ ਦੇ ਮੇਲੇ ਦੇ ਉੱਤੇ ਸਾਡੇ ਪਿੰਡ ਦੇ ਵਿੱਚ ਦੀ ਸੰਗਤ ਨਿਕਲਦੀ ਹੈ ਤੇ ਅੱਜ ਤੋਂ ਤਕਰੀਬਨ ਕੋਈ ਅੱਠ ਨੌਂ ਸਾਲ ਪਹਿਲਾਂ ਮੈਂ ਮਹਿਸੂਸ ਕੀਤਾ ਵੀ ਇਹ ਸੰਗਤ ਜਿਹੜੀ ਆ ਲੱਖਾਂ ਦੀ ਗਿਣਤੀ 'ਚ ਹੁੰਦੀ ਹੈ ਤੇ ਬਹੁਤ ਲੋਕਾਂ ਨੂੰ ਫਸਟ ਏਡ ਦੀ ਲੋੜ ਹੁੰਦੀ ਆ। ਕਈਆਂ ਦਾ ਪੇਟ ਖਰਾਬ, ਕਈਆਂ ਦੇ ਪੈਰਾਂ 'ਚ ਛਾਲੇ ਪੈ ਗਏ, ਕਈਆਂ ਨੂੰ ਲੂਜ਼ ਮੋਸ਼ਨ ਲੱਗ ਗਏ, ਕਈਆਂ ਨੂੰ ਵੋਮਟਿੰਗ, ਕਈਆਂ ਨੂੰ ਬੁਖਾਰ। ਤੇ ਫਿਰ ਮਹਿਸੂਸ ਕੀਤਾ ਵੀ ਅਸੀਂ ਮੈਡੀਕਲ ਲਾਈਨ ਦੇ ਵਿੱਚ ਤੇ ਕਿਉਂ ਨਾ ਅਸੀਂ ਜਿੰਨੀ ਕੁ ਇਹਨਾਂ ਦੀ ਹੈਲਪ ਕਰ ਸਕਦੇ ਹਾਂ, ਇਹਨਾਂ ਦੀ ਫਸਟ ਏਡ, ਇਹਨਾਂ ਨੂੰ ਰੂਟੀਨ ਦੇ ਨਾਲ ਉਹ ਉਹ ਦਵਾਈ ਦਿੱਤੀ ਜਾਏ। ਅਤੇ ਇਸ ਦੇ ਨਾਲ ਨਾਲ ਕਿਉਂਕਿ ਮੈਂ ਇੱਕ ਆਈ ਸਪੈਸ਼ਲਿਸਟ ਸੀਗਾ, ਫਿਰ ਮੈਂ ਕੋਸ਼ਿਸ਼ ਕੀਤੀ ਵੀ ਪਿੰਡ ਤਾਂ ਮੈਂ ਜਾਣਾ, ਕਿਉਂ ਨਾ ਆਪਣੇ ਪਿੰਡ ਦੇ ਵਿੱਚ ਨਾਲ ਜਿੰਨੇ ਵੀ ਪੰਜ ਦਸ ਵੀਹ ਪਿੰਡ ਹੈ, ਉੱਥੇ ਲੋੜਵੰਦ ਲੋਕ ਜਿਹੜੇ ਹੈ ਤੇ ਉਹਨਾਂ ਨੂੰ ਅੱਖਾਂ ਦੇ ਟਰੀਟਮੈਂਟ ਦੇ ਸੰਬੰਧਿਤ ਜੋ ਅਸੀਂ ਵੱਧ ਤੋਂ ਵੱਧ ਉਹਨਾਂ ਦੀ ਮਦਦ ਕਰ ਸਕਦੇ ਹਾਂ, ਕੀਤੀ ਜਾਵੇ। ਸੋ ਬਹੁਤ ਲ- ਬਹੁਤ ਲੰਬਾ ਚੌੜਾ ਤਾਂ ਨਹੀਂ, ਬਟ ਫਿਰ ਵੀ ਹਰ ਪੇਸ਼ੈਂਟ ਨੂੰ ਉਹਦੀਆਂ ਕੋਈ ਰੂਟੀਨ ਦੀਆਂ ਅੱਖਾਂ ਦੀਆਂ ਬਿਮਾਰੀਆਂ, ਜਨਰਲ ਹੋਰ ਜਿਹੜੀਆਂ ਪ੍ਰੋਬਲਮ ਜਿਹੜੀਆਂ ਕੋਈ ਹੈਗੀਆਂ, ਅਸੀਂ ਜੋ ਕੋਸ਼ਿਸ਼ ਕਰਦੇ ਹਾਂ ਵੱਧ ਤੋਂ ਵੱਧ ਅਸੀਂ ਉਹਨਾਂ ਦੀ ਮਦਦ ਕਰ ਰਹੇ ਹਾਂ। ਔਰ
ਸ਼੍ਰੀ ਮੁਕਤਸਰ ਸਾਹਿਬ ਵਿਖੇ ਦਿਲ ਦੀ ਬਿਮਾਰੀ ਦੀ ਇੱਕ ਮਰੀਜ਼ ਔਰਤ ਦੀ ਇਲਾਜ ਦੌਰਾਨ ਮੌਤ ਹੋ ਗਈ। ਇਸ ਔਰਤ ਦੇ ਅੰਤਿਮ ਸੰਸਕਾਰ ਉਪਰੰਤ ਉਸ ਦੇ ਪਰਿਵਾਰਕ ਮੈਂਬਰਾਂ ਨੇ ਕੁਝ ਸਮਾਨ ਸਾਹਮਣੇ ਵਿਖਾਉਂਦਿਆਂ ਦੋਸ਼ ਲਗਾਏ ਹਨ ਕਿ ਔਰਤ ਦੇ ਸੰਸਕਾਰ ਉਪਰੰਤ ਅੰਗੀਠਾ ਸੰਭਾਲਦਿਆਂ ਕੁਝ ਸਮਾਨ ਜੋ ਡਾਕਟਰੀ ਵਰਤੋਂ ਦਾ ਹੈ ਤੇ ਉਸ ਔਰਤ ਦੇ ਸਿਵੇ ਚੋਂ ਮਿਲਿਆ। ਉਹਨਾਂ ਡਾਕਟਰ ਤੇ ਲਾਪਰਵਾਹੀ ਦੇ ਦੋਸ਼ ਲਗਾਏ ਹਨ, ਜਦਕਿ ਡਾਕਟਰ ਨੇ ਦੋਸ਼ਾਂ ਨੂੰ ਨਕਾਰਿਆ ਹੈ।
ਔਰ ਮੇਰਾ ਨਾਮ ਆ ਸ਼ਹੀਦ ਬਾਬਾ ਦੀਪ ਸਿੰਘ ਨਗਰ ਦੋ ਨੰਬਰ ਗਲੀ 'ਚ ਅਸੀਂ ਰਹਿਣ ਵਾਲੇ ਆ। ਸਾਡੀ ਮਾਤਾ ਜੀ ਦੀ ਡੈਥ ਹੋਈ ਆ। ਅਸੀਂ ਜਲਾਲਾਬਾਦ ਰੋਡ ਤੇ ਦਿੱਲੀ ਵਾਲਿਆਂ ਦੇ ਹਸਪਤਾਲ ਲੈ ਕੇ ਗਏ ਸੀ। ਮਾਤਾ ਜੀ ਦੇ ਛਾਤੀ 'ਚ ਦਰਦ ਹੁੰਦਾ ਸੀਗਾ। ਅਸੀਂ ਚਾਰ ਵਜੇ ਅਠਾਈ ਤਰੀਕ ਨੂੰ ਚਾਰ ਵਜੇ ਅਸੀਂ ਹਸਪਤਾਲ ਲੈ ਕੇ ਗਏ ਆ। ਅਸੀਂ ਜਦੋਂ ਲੈ ਕੇ ਗਏ, ਸਾਨੂੰ ਕਹਿੰਦੇ ਵੀ ਖੂਨ ਪਤਲੇ ਦਾ ਇੰਜੈਕਸ਼ਨ ਲੱਗੂਗਾ। ਅਸੀਂ ਕਿਹਾ ਚਲੋ ਲਾ ਦਿਓ। ਉਹਨਾਂ ਨੇ ਇੰਜੈਕਸ਼ਨ ਲਾ ਦਿੱਤਾ। ਫਿਰ ਉਸ ਤੋਂ ਬਾਅਦ ਥੋੜ੍ਹਾ ਜਿਹਾ ਦਰਦ ਘੱਟ ਗਿਆ। ਦਰਦ ਘਟਣ ਤੋਂ ਬਾਅਦ ਫਿਰ ਕਹਿੰਦੇ ਵੀ ਇਹਨਾਂ ਦੇ ਸਟੰਟ ਪੈਣਗੇ। ਉਹਨਾਂ ਨੇ ਇਕੋ ਕੀਤੀ ਆ, ਐਂਜੀਓਗ੍ਰਾਫੀ ਕੀਤੀ ਹੈਗੀ ਆ ਤੇ ਸਟੰਟ ਸਾਨੂੰ ਨਹੀਂ ਪਤਾ ਪਾਏ ਆ ਕਿ ਨਹੀਂ ਪਏ ਆ। ਤੇ ਸਾਨੂੰ ਉਹਨਾਂ ਨੇ ਉਸ ਤੋਂ ਬਾਅਦ ਵੀਡੀਓ ਵਿਖਾਈ ਹੈਗੀ ਆ, ਕਹਿੰਦੇ ਵੀ ਅਸੀਂ ਆਹ ਸਟੰਟ ਪਾ ਦਿੱਤੇ। ਹੁਣ ਸਾਨੂੰ ਨਹੀਂ ਪਤਾ ਉਹ ਵੀਡੀਓ ਕਿਹਦੀ ਹੈਗੀ ਆ ਤੇ ਸਾਨੂੰ ਵੀਡੀਓ ਵਿਖਾਤੀ। ਅਸੀਂ ਕਿਹਾ ਚਲੋ ਸਾਡੇ ਮਾਤਾ ਜੀ ਠੀਕ ਆ। ਤੇ ਉਹ ਉਹਨਾਂ ਦੇ ਜਦੋਂ ਅਸੀਂ ਅੱਜ ਫੁੱਲ ਚੁਗਣ ਗਏ ਹੈਗੇ ਆ, ਉਹਨਾਂ ਦੇ ਵਿੱਚੋਂ ਬਹੁਤ ਸਾਰੀਆਂ ਤਾਰਾਂ ਨਿਕਲੀਆਂ। ਸਾਨੂੰ ਨਹੀਂ ਪਤਾ ਉਹਨਾਂ ਨੇ ਉਹਦੇ ਨਾਲ ਕੀ ਕੀਤਾ। ਆਹ ਸਮਾਨ ਸਾਰਾ ਉਹਨਾਂ ਕੋਲੋਂ ਵਿੱਚੋਂ ਨਿਕਲਿਆ ਸੀ, ਫੁੱਲਾਂ ਚੋਂ ਚੁਗਿਆ। ਅਸੀਂ ਤਾਂ ਠੀਕ ਕਰਾਉਣ ਵਾਸਤੇ ਗਏ ਸੀ, ਸਾਨੂੰ ਕੀ ਪਤਾ ਸੀ ਸਾਡੀ ਮਾਤਾ ਨਾਲ ਇਹ ਕੁਛ ਕਰਨਾ ਇਹਨਾਂ ਨੇ।
ਕਿੰਨੇ ਪੈਸੇ ਲਏ ਤੇ ਕਿੰਨੀ ਉਮਰ ਸੀਗੀ?
ਪੰਜ ਲੱਖ ਦਾ ਸਾਡਾ ਕਾਰਡ ਸੀ, ਇਹਨਾਂ ਨੇ ਪੈਸੇ ਸਾਰੇ ਕੱਢ ਲਏ ਵਿੱਚੋਂ।
ਹੂੰ।
ਸਾਡੀ ਮਾਤਾ ਦੀ ਉਮਰ ਇੱਕ ਘੱਟ ਸੱਤਰ ਸਾਲ ਦੀ ਸੀ।
ਕਿੰਨੇ ਬੱਚੇ ਆ?
ਚਾਰ ਬੇਟੇ, ਇੱਕ ਬੇਟੀ ਆ ਉਹਨਾਂ ਦੀ।
ਕੀ ਮੰਗ ਕਰਦੇ ਹੋ?
ਮੰਗ ਕਰਦੇ ਆ ਉਹਨਾਂ ਤੇ ਹੋਣਾ ਚਾਹੀਦਾ ਕੇਸ, ਉਹਨਾਂ ਦਾ ਹਸਪਤਾਲ ਬੰਦ ਹੋਣਾ ਚਾਹੀਦਾ। ਇਨਸਾਫ ਦੇਵਾਂ, ਸਾਨੂੰ ਇਨਸਾਫ ਮਿਲਣਾ ਚਾਹੀਦਾ। ਜੋ ਸਾਡੇ ਨਾਲ ਹੋਇਆ ਹੋਰ ਕਿਸੇ ਨਾਲ ਨਹੀਂ ਹੋਣਾ ਚਾਹੀਦਾ, ਹੋਰ ਕਿਸੇ ਦੀ ਜਾਨ ਨਹੀਂ ਜਾਣੀ ਚਾਹੀਦੀ। ਸਾਡੀ ਮਾਤਾ ਜਿਵੇਂ ਗਈ ਹੈ, ਹੋਰ ਕਿਸੇ ਦਾ ਨਹੀਂ ਘਰ ਖਰਾਬ ਹੋਣਾ ਚਾਹੀਦਾ। ਬਸ ਉਹਨਾਂ ਦਾ ਹਸਪਤਾਲ ਬੰਦ ਹੋਵੇ, ਡਾਕਟਰ ਤੇ ਕੇਸ ਹੋਣਾ ਚਾਹੀਦਾ। ਜਿਹੜੇ ਲੋਕਾਂ ਦੀਆਂ ਜ਼ਿੰਦਗੀਆਂ ਨਾਲ ਖਿਲਵਾੜ ਕਰਦੇ ਆ, ਖਤਮ ਕਰੋ ਉਹਨਾਂ ਨੂੰ।
ਪਿੰਡ ਦਬੂਲੀਆ ਵਿਖੇ Balkar Singh Cheema Sports and Welfare Society ਵੱਲੋਂ ਕਰਵਾਇਆ ਜਾ ਰਿਹਾ ਦੂਸਰਾ ਆਲ ਇੰਡੀਆ ਪੰਜ ਦਿਨਾਂ ਬਲਕਾਰ ਸਿੰਘ ਯਾਦਗਾਰੀ ਬਾਸਕਟਬਾਲ ਟੂਰਨਾਮੈਂਟ ਸ਼ਾਨੋ ਸ਼ੌਕਤ ਨਾਲ ਸ਼ੁਰੂ ਹੋ ਗਿਆ। ਟੂਰਨਾਮੈਂਟ ਦਾ ਰਸਮੀ ਉਦਘਾਟਨ ਸੰਤ ਬਾਬਾ ਲੀਡਰ ਸਿੰਘ ਮੁੱਖ ਸੇਵਾਦਾਰ ਗੁਰਦੁਆਰਾ ਗੁਰਸਰ ਸਾਹਿਬ ਪਾਤਸ਼ਾਹੀ ਛੇਵੀਂ ਵਾਲਿਆਂ ਵੱਲੋਂ ਕੀਤਾ ਗਿਆ ਤੇ ਉਹਨਾਂ ਖਿਡਾਰੀਆਂ ਨੂੰ ਆਸ਼ੀਰਵਾਦ ਦਿੱਤਾ ਤੇ ਨੌਜਵਾਨਾਂ ਨੂੰ ਅਪੀਲ ਕੀਤੀ ਕਿ ਉਹ ਖੇਡਾਂ ਨੂੰ ਆਪਣੀ ਜ਼ਿੰਦਗੀ ਦਾ ਹਿੱਸਾ ਜ਼ਰੂਰ ਬਣਾਉਣ।
ਦੇਖੋ, ਬਹੁਤ ਖੁਸ਼ੀ ਦੀ ਗੱਲ ਹੈ ਅਹ ਕਿ ਸੰਤ ਬਾਬਾ ਲੀਡਰ ਸਿੰਘ ਜੀ ਜਿਹੜੇ ਨੇ, ਉਹ ਇੱਥੇ ਆਸ਼ੀਰਵਾਦ ਦੇਣ ਆ ਰਹੇ ਨੇ। ਮੇਰੇ ਵੱਡੇ ਬ੍ਰਦਰ, ਮੇਰੇ ਜਿਨ੍ਹਾਂ ਨੇ ਜ਼ਿੰਦਗੀ 'ਚ ਗਾਈਡ ਕੀਤਾ ਮੈਨੂੰ, ਤੇ ਉਹਨਾਂ ਨੇ ਇਹ ਸ਼ੁਰੂਆਤ ਕੀਤੀ ਹੈ ਟੂਰਨਾਮੈਂਟ ਦੀ ਤੇ ਬਹੁਤ ਹੀ ਚੰਗਾ ਲੱਗ ਰਿਹਾ। ਔਰ ਖਾਸ ਕਰਕੇ ਅ, ਉਦੋਂ ਚੰਗਾ ਲੱਗਦਾ ਜਦੋਂ ਸਾਰੇ ਪਲੇਅਰਸ ਔਰ ਆਫੀਸ਼ੀਅਲ ਜਿਹੜੇ ਨੇ ਉਹ ਤਾਰੀਫ ਕਰਦੇ ਆ ਟੂਰਨਾਮੈਂਟ ਦੀ ਕਿ ਇੰਨੇ ਛੋਟੇ ਪਿੰਡ ਦੇ ਵਿੱਚ ਇੰਨੇ ਵੱਡੇ ਲੈਵਲ ਦਾ ਟੂਰਨਾਮੈਂਟ ਹੈ। ਸੋ ਅ, ਸੰਗਤ ਦੀ ਵੀ ਮੇਰੇ ਖਿਆਲ 'ਚ ਹਾਜ਼ਰੀ ਬਹੁਤ ਵੱਡੀ ਗਿਣਤੀ 'ਚ ਹੋਊਗੀ। ਸ਼ਾਮ ਤੱਕ ਜਿਹੜੇ ਆ ਪੂਰਾ ਸਟੇਡੀਅਮ ਫੁੱਲ ਹੋ ਜਾਊਗਾ ਤੇ ਅਰੇਂਜਮੈਂਟ ਤੋਂ ਮੈਂ ਸੈਟੀਸਫਾਈ ਹਾਂ, ਬਹੁਤ ਸੋਹਣਾ ਅਰੇਂਜਮੈਂਟ ਹੈ। ਗਰਾਊਂਡ ਤੁਸੀਂ ਦੇਖ ਸਕਦੇ ਹੋ, ਗਰਾਊਂਡ ਜਿਹੜੀ ਹੈ ਅ, ਇੱਥੇ ਇੰਟਰਨੈਸ਼ਨਲ ਲੈਵਲ ਦੇ ਮੈਚ ਕਰਾਏ ਜਾ ਸਕਦੇ ਆ, ਕਿਉਂਕਿ ਅ, ਅ, ਇੱਕ ਅ, ਆਪਣਾ ਅ, ਜਿ- ਜਿਸ ਤਰ੍ਹਾਂ ਦੇ ਇਹਦੇ ਚ ਪਲੇਅਰ ਨੂੰ ਸੱਟ ਨਹੀਂ ਲੱਗਦੀ, ਰਬੜ ਦੀ ਗਰਾਊਂਡ ਹੈ, ਸੱਟ ਨਹੀਂ ਲੱਗਦੀ ਔਰ ਬਹੁਤ ਵਧੀਆ ਤਰੀਕੇ ਨਾਲ ਖੇਡ ਸਕਦੇ ਆ।
ਅੱਜ ਪਹਿਲਾ ਦਿਨ ਹੈ, ਆਉਣ ਆਉਣ ਵਾਲੇ ਦਿਨਾਂ ਦੇ ਵਿੱਚ ਕਿੱਦਾਂ ਦਾ ਮੁਕਾਬਲੇ ਚੱਲਣਗੇ?
ਦੇਖੋ, ਅ, ਆਉਣ ਵਾਲੇ ਦਿਨਾਂ ਲੀਗ ਕਮ ਨਾਕਆਊਟ, ਤਿੰਨ ਦਿਨ ਜਿਹੜੀ ਉਹ ਲੀਗ ਚੱਲਣੀ ਹੈ ਔਰ ਨਾਕਆਊਟ ਦੇ ਵਿੱਚ ਪਹਿਲੇ ਦਿਨ ਸੈਮੀਫਾਈਨਲ ਤੇ ਫਾਈਨਲ, ਇਹ ਮੁਕਾਬਲੇ ਇਸ ਤਰ੍ਹਾਂ ਹੋਣਗੇ। ਥਰਡ ਪਲੇਸ ਲਈ ਫਾਈਨਲ ਵਾਲੇ ਦਿਨ ਹੋਣਗੇ ਮੁਕਾਬਲੇ। ਸੋ ਲੀਗ ਕਮ ਨਾਕਆਊਟ ਦੇ ਆਧਾਰ ਤੇ ਕੀਤੇ ਜਾਂਦੇ ਜਾ ਰਹੇ ਆ।
ਤਾਂ ਅਗਲੇ ਦਿਨਾਂ 'ਚ ਕਿਹੜੀਆਂ ਹਸਤੀਆਂ ਪਹੁੰਚਦੀਆਂ ਨੇ?
ਦੇਖੋ, ਆਉਣਾ ਤੇ ਹਰ ਰੋਜ਼ ਮੰਤਰੀ ਸਾਹਿਬਾਨ ਨੇ ਆਉਣਾ ਸੀਗਾ। ਅੱਜ ਜਿਹੜਾ ਉਦਘਾਟਨ ਸੀਗਾ ਉਹ ਮੀਤ ਹੇਰ ਜੀ ਜਿਹੜੇ ਸਾਡੇ ਸਪੋਰਟਸ ਮਿਨਿਸਟਰ ਨੇ, ਉਹਨਾਂ ਨੇ ਕਰਨਾ ਸੀਗਾ, ਪਰ ਅ, ਅ, ਕੈਬਨਿਟ ਦੀ ਜਿਹੜੀ ਚੱਲ ਰਿਹਾ ਸੈਸ਼ਨ ਚੱਲ ਰਿਹਾ, ਬਜਟ ਸੈਸ਼ਨ ਜਿਹੜਾ, ਉਹਦੇ ਵਿੱਚ ਫਿਰ ਉਹਨਾਂ ਦੀ ਮਜਬੂਰੀ ਬਣ ਗਈ, ਉਹ ਨਹੀਂ ਆ ਰਹੇ। ਇਸੇ ਤਰ੍ਹਾਂ ਕੱਲ ਨੂੰ ਅ, ਸਰਦਾਰ ਲਾਲਜੀਤ ਸਿੰਘ ਭੁੱਲਰ ਜੀ ਉਹਨਾਂ ਨੇ ਆਉਣਾ ਸੀਗਾ, ਧਾਰੀਵਾਲ ਸਾਹਿਬ ਔਰ ਅ, ਬ- ਸ- ਸੰਤ ਸੀਚੇਵਾਲ ਤੇ ਆਉਣਗੇ, ਬਾਬਾ ਜੀ ਤੇ ਆਉਣਗੇ। ਸੋ ਮੰਤਰੀਆਂ ਨੇ ਇੱਥੇ ਹਾਜ਼ਰੀ ਲਵਾਉਣੀ ਸੀਗੀ ਤੇ ਪਰ ਉਹ ਸੈਸ਼ਨ ਕਰਕੇ ਜਿਹੜਾ ਉਹ ਸਾਰਾ ਕੁਝ ਮੇਰੇ ਖਿਆਲ ਦੇ ਵਿੱਚ ਹੁਣ ਉਹਨਾਂ ਦਾ ਆਉਣਾ ਪੋਸੀਬਲ ਨਹੀਂ। ਜੇ ਆਏ ਵੀ ਤੇ ਬਹੁਤ ਲੇਟ ਆਉਣਗੇ, ਤਕਰੀਬਨ ਸੱਤ ਅੱਠ ਨੌਂ ਵਜੇ ਤੱਕ ਇੱਥੇ ਪਹੁੰਚਣਗੇ।
ਦਰਸ਼ਕਾਂ ਨੂੰ ਕੀ ਤੁਹਾਡਾ ਮੈਸੇਜ ਹੈ?
ਦਰਸ਼ਕਾਂ ਨੂੰ ਬਸ ਇਹ ਹੈ ਕਿ ਮੈਂ ਪਹਿਲਾਂ ਵੀ ਜਿਹੜਾ ਕਹਿਣਾ ਹੁੰਨਾ ਕਿ ਜੋ ਬੱਚਿਆਂ ਨੂੰ ਦਿਖਾਵਾਂਗੇ ਉਹ ਅ, ਬੱਚੇ ਉਹਨੂੰ ਫੋਲੋ ਕਰਨਗੇ। ਸੋ ਅੱਜ ਲੋੜ ਹੈ, ਪੰਜਾਬ ਨੂੰ ਲੋੜ ਹੈ ਤੇ ਮੈਂ ਦਰਸ਼ਕਾਂ ਨੂੰ ਇਹ ਕਹੂੰਗਾ ਆਪਣੇ ਬੱਚਿਆਂ ਨੂੰ ਖਾਸ ਤੌਰ ਤੇ ਲਿਆ ਕੇ ਇਹੋ ਜਿਹੇ ਮੁਕਾਬਲੇ ਦਿਖਾਇਆ ਕਰੋ ਔਰ ਉਹਨਾਂ ਨੂੰ ਅ, ਇੱਕ ਇਹੋ ਜਿਹਾ ਨਸ਼ਾ ਲਾਓ ਤਾਂ ਕਿ ਉਹ ਦੂਜਿਆਂ ਨਸ਼ਿਆਂ ਤੋਂ ਵੱਲ ਧਿਆਨ ਹੀ ਨਾ ਕਰਨ।
ਦੋਸਤੋ, ਇਹ ਸਨ ਸਾਡੀਆਂ ਅੱਜ ਦੀਆਂ ਖਾਸ ਖਬਰਾਂ। ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ ਤੁਹਾਡੇ ਸਾਹਮਣੇ ਫਿਰ ਤੋਂ ਰੂਬਰੂ ਹੋਵਾਂਗੇ। ਤਦ ਤੱਕ ਲਈ ਮੈਨੂੰ ਯਾਨੀ ਕਿ ਤੇਜਿੰਦਰ ਕੌਰ ਨੂੰ ਦਿਓ ਇਜਾਜ਼ਤ। ਰੱਬ ਰਾਖਾ।